ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਇਟਲੀ ਤੋਂ ਲੈ ਕੇ ਤੁਹਾਡੇ ਲਈ ਨਵੀਂ ਅਪਡੇਟ, ਨਵੀਂ ਵੀਡੀਓ, ਨਵੀਂ ਜਾਣਕਾਰੀ। ਤੁਹਾਨੂੰ ਪਤਾ ਹੀ ਆ, ਆਪਣੀ ਵੀਡੀਓ ਜਿਹੜੀ ਹੁੰਦੀ ਆ ਇਟਲੀ ਇਮੀਗ੍ਰੇਸ਼ਨ ਨੂੰ ਲੈ ਕੇ ਹੁੰਦੀ ਆ। ਜਿਹੜੇ ਵੀਰ ਭੈਣ ਇੱਥੇ ਆ ਚੁੱਕੇ ਆ ਜਾਂ ਜਿਹੜੇ ਆਉਣਾ ਚਾਹੁੰਦੇ ਆ ਜਾਂ ਮਤਲਬ ਜਿਨ੍ਹਾਂ ਦੇ ਨੋਲੇ ਵਾਸਤੇ ਨਿਕਲ ਗਏ ਆ ਅਤੇ ਉਹਨਾਂ ਨੇ ਫਾਈਲਾਂ ਲਾਈਆਂ ਹੋਈਆਂ ਐਮਬੈਸੀ 'ਚ, ਜਾਂ ਜਿਨ੍ਹਾਂ ਦੇ ਮਤਲਬ ਟਿਕਟਾਂ ਲਈਆਂ ਹੋਈਆਂ, ਉਹਨਾਂ ਨੇ ਇੱਧਰ ਆ ਜਾਣਾ, ਅਤੇ ਉਹਨਾਂ ਲਈ ਆਪਣੀ ਵੀਡੀਓ ਵਿੱਚ ਹਰੇਕ ਤਰ੍ਹਾਂ ਦੀ ਜਾਣਕਾਰੀ ਹੁੰਦੀ ਆ। ਅਤੇ ਆਪਣੇ ਜਿਹੜੇ ਤਿੰਨ ਚੈਨਲ ਆ, ਇੱਕ ਤਾਂ SIMRAN ITALY ਅਤੇ ਇੱਕ ਹੈਗਾ ਇਟਾਲੀਅਨ ਵੋਇਸ ਅਤੇ ਇੱਕ ਫੇਸਬੁੱਕ ਪੇਜ ਆ ਜਿਹੜਾ ਆਪਣਾ ਪੰਜਾਬੀ ਤੜਕਾ। ਅਤੇ ਜਿਨ੍ਹਾਂ ਵੀਰ ਭੈਣਾਂ ਨੇ ਇਹਨਾਂ ਚੈਨਲਾਂ ਨੂੰ ਸਬਸਕ੍ਰਾਈਬ ਅਤੇ ਫੋਲੋ ਕੀਤਾ, ਉਹਨਾਂ ਦਾ ਜੀ ਬਹੁਤ ਬਹੁਤ ਧੰਨਵਾਦ। ਅਤੇ ਜਿਨ੍ਹਾਂ ਨੇ ਨਹੀਂ ਕੀਤਾ ਹਜੇ ਤੱਕ, ਉਹ ਕਰ ਲੈਣ, ਤਾਂ ਕਿ ਜਿਹੜੀ ਵੀ ਨਵੀਂ ਅਪਡੇਟ ਹੁੰਦੀ ਆ, ਤੁਹਾਨੂੰ ਪਤਾ ਆਪਾਂ ਵੀ ਡੇਲੀ ਵੀ ਨਹੀਂ ਵੀਡੀਓ ਲੈ ਕੇ ਆਉਂਦੇ ਗੇ, ਅਤੇ ਵੀ ਜਦੋਂ ਵੀ ਆਪਣੇ ਕੋਲ ਕੋਈ ਨਵੀਂ ਅਪਡੇਟ ਹੁੰਦੀ ਆ, ਆਪਾਂ ਵੀਡੀਓ ਬਣਾ ਕੇ ਅਤੇ ਜਾਂ ਜਿਹੜੇ ਸਾਰੇ ਵੀਰ ਭੈਣਾਂ ਦੇ ਕਮੈਂਟ ਹੁੰਦੇ ਆ ਅਤੇ ਸਾਰਿਆਂ ਲਈ ਉਹ ਜਾਣਕਾਰੀ ਜ਼ਰੂਰੀ ਹੁੰਦੀ ਆ, ਉਹਦੇ 'ਤੇ ਆਪਾਂ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਤਾਂ ਕਿ ਜਿਹੜੇ ਸਾਰੇ ਵੀਰ ਭੈਣ ਜਿਨ੍ਹਾਂ ਨੇ ਇੱਧਰ ਆਉਣਾ ਵਾ, ਤਾਂ ਜਿਹੜੇ ਇੱਥੇ ਆ ਚੁੱਕੇ ਆ, ਆਪਦੇ ਪੇਪਰ ਡਾਕੂਮੈਂਟ ਵਗੈਰਾ ਫਾਈਲਾਂ ਜਮ੍ਹਾਂ ਕਰਾ ਰਹੇ ਆ, ਅਤੇ ਉਹਨਾਂ ਨੂੰ ਸਾਰੀ ਜਿਹੜੀ ਅਪਡੇਟ ਪਹਿਲਾਂ ਪਤਾ ਹੋਵੇ, ਕਿਉਂਕਿ ਟਾਈਮ ਲੰਘੇ ਤੋਂ ਬਾਅਦ ਆਪਣੇ ਕੋਲ ਕੋਈ ਜਾਣਕਾਰੀ ਆਵੇ, ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਤਾਂ ਕਰਕੇ ਆਪਣੀ ਵੀਡੀਓ ਨੂੰ ਤੁਸੀਂ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਅਤੇ ਲਾਈਕ ਜ਼ਰੂਰ ਕਰ ਦਿਆ ਕਰੋ। ਜਿਹੜੇ ਵੀਰ ਭੈਣ ਆਪਣੀ ਵੀਡੀਓ ਦੇਖਦੇ ਆ, ਸੁਣਦੇ ਆ, ਜਾਂ ਜਿਨ੍ਹਾਂ ਨੂੰ ਆਪਣੀਆਂ ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ, ਤਾਂ ਉਹ ਪਲੀਜ਼ ਲਾਈਕ ਜ਼ਰੂਰ ਕਰ ਦਿਆ ਕਰੋ। ਤੁਹਾਨੂੰ ਪਤਾ ਹੈ ਲਾਈਕ ਦੇ ਨਾਲ ਨਾ ਤਾਂ ਤੁਹਾਡੇ ਕੋਈ ਪੈਸੇ ਲੱਗਣੇ ਆ ਅਤੇ ਨਾ ਸਾਨੂੰ ਲਾਈਕ ਦਾ ਕੋਈ ਪੈਸਾ ਮਿਲਣਾ। ਉਹ ਸਿਰਫ ਇੰਨਾ ਹੀ ਹੁੰਦਾ ਵੀ ਜਿਹੜੀ ਆਪਣੀ ਜਾਣਕਾਰੀ ਵਾਲੀ ਵੀਡੀਓ ਆ, ਜਦੋਂ ਆਪਾਂ ਲਾਈਕ ਕਰਦੇ ਹਾਂ ਤਾਂ ਉਹ YouTube ਆ ਜਿਹੜਾ ਆਪਣਾ ਜਿੰਨਾ ਲਾਈਕ ਹੁੰਦਾ, ਉਹ ਵੀਡੀਓ ਅੱਗੇ ਤੋਂ ਅੱਗੇ ਭੇਜਦਾ ਵਾ, ਤਾਂ ਕਿ ਜਿਹੜੇ ਹੋਰ ਵੀਰ ਭੈਣ ਆ ਉਹਨਾਂ ਤੱਕ ਇਹ ਜਾਣਕਾਰੀ ਚਲੀ ਜਾਵੇ। ਠੀਕ ਆ ਜੀ, ਅੱਜ ਦੀ ਜਿਹੜੀ ਆਪਣੀ ਵੀਡੀਓ ਆ, ਜਿਹਦਾ ਟੋਪਿਕ ਆ ਵੀ ਬਹੁਤ ਵੀਰ ਭੈਣਾਂ ਦੇ ਕਮੈਂਟ ਜਿਹੜੇ ਆ ਰਹੇ ਆ, ਜਿਨ੍ਹਾਂ ਨੂੰ ਅੰਬੈਸੀ ਵੱਲੋਂ ਜਿਹੜਾ ਵਾ ਮਤਲਬ ਮੈਂ ਆ ਰਹੇ ਆ message visa for ready collection ਦਾ, ਵੀ ਉਹ ਬਹੁਤ ਕਮੈਂਟ ਕਰਦੇ ਆ ਅਤੇ ਵੀ ਤੁਸੀਂ ਦੱਸੋ ਵੀ ਇਹਦਾ ਕੀ ਮਤਲਬ ਹੋਊਗਾ, ਵੀ ਸਾਡਾ ਵੀਜ਼ਾ ਲੱਗਾ ਹੋਊਗਾ ਵੀ ਕਿ ਨਹੀਂ ਲੱਗਾ ਹੋਊਗਾ। ਅਤੇ ਇਹਦੇ 'ਤੇ ਆਪਾਂ ਪੂਰੀ ਜਾਣਕਾਰੀ ਨਾਲ ਤੁਹਾਨੂੰ ਆਪਾਂ ਦੱਸਦੇ ਹਾਂ ਵੀ ਵੀਜ਼ਾ ਇਹਦਾ ਕੀ ਮਤਲਬ ਹੁੰਦਾ ਵਾ। ਅਤੇ ਉਸ ਤੋਂ ਪਹਿਲਾਂ ਅਤੇ ਬਹੁਤ ਵਿੱਚ ਵੀਰ ਭੈਣਾਂ ਜਿਨ੍ਹਾਂ ਨੇ ਹੁਣ ਨਵੇਂ ਪੇਪਰ ਵੀ ਭਰਾਉਣੇ ਆ, ਭਰਾਉਣ ਬਾਰੇ ਸੋਚ ਰਹੇ ਆ, ਅਤੇ ਉਹਨਾਂ ਦੇ ਵੀ ਬਹੁਤ ਕਮੈਂਟ ਹੁੰਦੇ ਹੁੰਦੇ ਆ ਵੀ ਸਾਨੂੰ ਦੱਸੋ ਜੀ ਕਦੋਂ ਫਾਈਲਾਂ ਤਿਆਰ ਹੋਣੀਆਂ ਅਤੇ ਕਦੋਂ ਪੇਪਰ ਭਰੇ ਜਾਣੇ ਆ। ਜਿਹੜੇ ਆਪਣੇ ਨਾਲ ਨਵੇਂ ਵੀਰ ਜੁੜਦੇ ਆ ਜਾਂ ਆਪਣੀ ਵੀਡੀਓ ਵੇਖਦੇ ਆ, ਇਟਲੀ ਆਉਣਾ ਚਾਹੁੰਦੇ ਆ, ਅਤੇ ਉਹ ਬਹੁਤ ਕਮੈਂਟ ਉਹਨਾਂ ਦੇ ਆਉਂਦੇ ਆ, ਜਿਹੜੇ ਆਪਣੀਆਂ ਭੈਣਾਂ ਵੀ ਆ ਹੈ ਨਾ ਆਪਣੇ, ਕਿਉਂਕਿ ਆਪਾਂ ਤੁਹਾਨੂੰ ਪਤਾ ਇਸ ਚੈਨਲ 'ਤੇ ਆਪਾਂ ਬਲੌਗ ਵੀ ਪਾ ਦਿੰਦੇ ਹਾਂ, ਵਿੱਚ ਵੀਡੀਓ ਵੀ ਹੁੰਦੀਆਂ ਕੋਈ ਜਿਹੜੀਆਂ ਇੱਥੋਂ ਦੀਆਂ ਘਰੇਲੂ ਹੁੰਦੀਆਂ ਜਾਂ ਕੋਈ ਇਟਲੀ ਦੇ ਵਿੱਚ, ਅਤੇ ਉਹਦੇ ਵੇਖ ਕੇ ਵੀ ਕਈ ਭੈਣਾਂ ਵੀ ਮੈਸੇਜ ਕਰਦੀਆਂ ਵੀ ਅਸੀਂ ਆਪਦੇ ਬੇਟੇ ਨੂੰ ਜਾਂ ਅਸੀਂ ਵੀ ਇੱਦਾਂ ਆਉਣਾ ਚਾਹੁੰਦੇ ਵੀ ਕਿਵੇਂ ਆ ਸਕਦੇ ਹਾਂ, ਕਿੰਨੀਆਂ ਤਰੀਕਾਂ, ਕਿਹੜੀ ਤਰੀਕ ਆ, ਕਦੋਂ ਅਸੀਂ ਆ ਸਕਦੇ ਹਾਂ। ਅਤੇ ਕਈ ਵੀਰ ਭੈਣਾਂ ਨੂੰ ਹਜੇ ਇੰਨਾ ਨਹੀਂ ਵੀ ਪਤਾ ਹੁੰਦਾ ਵੀ ਇਹ ਵੀ ਮਤਲਬ ਜਦੋਂ ਪੇਪਰ ਖੁੱਲ੍ਹਦੇ ਆ ਉਦੋਂ ਹੀ ਆਪਾਂ ਇੱਥੇ ਭਰਾ ਕੇ ਆ ਸਕਦੇ ਹਾਂ। ਅਤੇ ਕਈ ਤਾਂ ਐਂ ਹੁੰਦਾ ਵੀ ਸ਼ਾਇਦ ਵੀ ਆਪਾਂ ਅੱਜ ਕਹਿ ਤਾ ਅਤੇ ਕਿਸੇ ਨੇ ਆਪਾਂ ਨੂੰ ਕੋਈ ਲੱਭ ਕੇ ਆਪਾਂ ਨੂੰ ਬੁਲਾ ਲੂਗਾ। ਸਭ ਤੋਂ ਪਹਿਲਾਂ ਤਾਂ ਇਹ ਕਲੀਅਰ ਕਰ ਦਿੰਦੇ ਹਾਂ ਵੀ ਜੇ ਤੁਸੀਂ ਕਿਸੇ ਨੂੰ ਕਹਿੰਦੇ ਆ ਜਾਂ ਸਾਨੂੰ ਕਹਿੰਦੇ ਆ ਜਾਂ ਕਿਸੇ ਹੋਰ ਨੂੰ ਕਹਿੰਦੇ ਆ, ਵੀ ਇੱਦਾਂ ਨਹੀਂ ਵੀ ਤੁਸੀਂ ਕਹਿ ਤਾ ਵੀ ਆਪਾਂ ਤੁਹਾਡੀ ਫਾਈਲ ਤਿਆਰ ਕਰਤੀ, ਤੁਸੀਂ ਆ ਗਏ। ਹੁਣ ਜਿਹੜੇ ਵੀਰ ਵੀ ਇੱਥੇ ਆਏ ਆ ਜਾਂ ਕਿੱਦਾਂ, ਉਹ ਸਾਰੇ ਆ ਜਿਹੜੇ ਵੀ ਉਹ ਪ੍ਰੋਸੈਸ ਕਰਕੇ ਆਏ ਆ, ਜਿਵੇਂ ਕਿ ਪਹਿਲਾਂ ਪੇਪਰ ਖੁੱਲ੍ਹਦੇ ਆ, ਪਹਿਲਾਂ ਫਾਈਲਾਂ ਤਿਆਰ ਹੁੰਦੀਆਂ ਅਤੇ ਉਸ ਤੋਂ ਬਾਅਦ ਜਿਹੜੀ ਕਲੈਕ ਡੇਟ ਹੁੰਦੀ ਆ ਅਤੇ ਉਹ ਕਲੈਕ ਪੇਪਰ ਹੁੰਦੇ ਆ, ਉਦੋਂ ਬਾਅਦ ਜਿਹੜਾ ਹੁੰਦਾ ਪ੍ਰੋਸੈਸ 20 ਦਿਨਾਂ ਦਾ ਹੁੰਦਾ, 60 ਦਿਨਾਂ ਦਾ ਹੁੰਦਾ। ਪੇਪਰ ਜਦੋਂ ਨਿਕਲਦੇ ਆ ਅਤੇ ਉਸ ਤੋਂ ਬਾਅਦ ਹੀ ਤੁਸੀਂ ਇੰਡੀਆ ਤੋਂ ਵੀਜ਼ਾ ਲਵਾ ਕੇ ਆ ਸਕਦੇ ਆ। ਅਤੇ ਹਾਂਜੀ, ਆਪਾਂ ਤੁਹਾਨੂੰ ਇਹਦੇ ਬਾਰੇ ਮੇਨ ਮੇਨ ਹੀ ਦੱਸਾਂਗੇ, ਕਿਉਂਕਿ ਆਪਣੇ ਇੱਥੇ ਪਿੱਛੇ ਵੀਡੀਓ ਪਾਈ ਹੋਈ ਹੈ ਇਹਦੇ ਬਾਰੇ, ਸਾਰੇ ਕਲੈਕ ਡੇਟ ਬਾਰੇ ਅਤੇ ਸਾਰੇ ਮਤਲਬ ਵੀ ਕਦੋਂ ਭਰੇ ਜਾਣੇ ਆ ਪੇਪਰ, ਕਿੰਨੇ ਦਿਨਾਂ ਵਿੱਚ ਨਿਕਲਦੇ ਆ, ਅਤੇ ਉਹ ਤੁਸੀਂ ਪਿੱਛੇ ਜਾ ਕੇ ਆਪਣੀਆਂ ਵੀਡੀਓ ਦੇਖ ਸਕਦੇ ਆ। ਹਾਂਜੀ, ਸਭ ਤੋਂ ਪਹਿਲਾਂ ਤਾਂ ਜਿਹੜੇ ਹੁਣ ਜੁਲਾਈ ਵਾਲੇ ਵੀਰ ਪੁੱਛਦੇ ਆ ਵੀ ਜੁਲਾਈ ਦੇ ਵਿੱਚ ਜਿਹੜੇ ਭਰੇ ਸੀਗੇ ਵੀ ਉਹ ਤਾਂ ਹੁਣ ਮਤਲਬ ਨਹੀਂ ਭਰੇ ਜਾ ਸਕਦੇ, ਠੀਕ ਹੈ ਨਾ? ਅਤੇ ਉਹ ਹੁਣ ਫਾਈਲਾਂ ਤਿਆਰ ਹੋ ਗਈਆਂ ਸੀਗੀਆਂ। ਸੌਰੀ ਜੀ, ਵੀਰ ਐਂ ਪੁੱਛਦੇ ਵੀ ਜਿਹੜੇ ਅਕਤੂਬਰ ਨੂੰ ਕਲੈਕ ਹੋਣੇ ਆ ਵੀ ਉਹ ਅਸੀਂ ਹੁਣ ਭਰਾ ਸਕਦੇ ਆ? ਉਹ ਨਹੀਂ ਭਰਾ ਸਕਦੇ। ਉਹ ਬਸ ਫਾਈਲਾਂ ਪਹਿਲਾਂ ਹੀ ਤਿਆਰ ਹੁੰਦੀਆਂ ਵਾ ਅਤੇ ਉਦੋਂ ਜੁਲਾਈ ਦੇ ਵਿੱਚ ਫਾਈਲਾਂ ਤਿਆਰ ਹੋ ਚੁੱਕੀਆਂ ਅਤੇ 1 ਅਕਤੂਬਰ ਨੂੰ ਆ ਜਿਹੜੀ ਉਹ ਕਲੈਕ ਡੇਟ ਆ ਅਤੇ ਉੱਦਣ ਉਹ ਜਿਹੜੇ ਪੇਪਰ ਕਲੈਕ ਹੋ ਜਾਣੇ ਆ। ਅਤੇ ਉਸ ਤੋਂ ਬਾਅਦ ਆਪਾਂ ਅੰਦਾਜ਼ਾ ਮੰਨ ਕੇ ਚੱਲੋ ਨਵੰਬਰ ਅਤੇ ਦਸੰਬਰ, ਜਿਵੇਂ ਜਨਵਰੀ ਦਾ ਮਤਲਬ ਜਿਹੜੇ 9 ਮਹੀਨੇ ਵਾਲੇ ਪੇਪਰ ਆ, ਜਿਨ੍ਹਾਂ ਨੂੰ ਆਪਾਂ ਸੀਜ਼ਨ ਪੇਪਰ ਕਹਿ ਦਿੰਦੇ ਹਾਂ, ਅਤੇ ਉਹ 12 ਜਨਵਰੀ ਨੂੰ ਜਿਹੜੇ ਕਲੈਕ ਹੋਣੇ ਆ, ਅਤੇ ਉਸ ਨੂੰ ਦੇਖਦੇ ਵੀ ਦਾ ਵੀ ਸ਼ਾਇਦ ਇਹ ਨਵੰਬਰ ਦੇ ਵਿੱਚ ਹੀ, ਨਵੰਬਰ 'ਚ ਜਾਂ ਦਸੰਬਰ ਦੇ ਵਿੱਚ ਹੀ ਜਿਹੜੀ ਫਾਈਲਾਂ ਭਰਨ ਦੀ ਜਿਹੜੀ ਡੇਟ ਆ, ਕਿੰਨੀ ਤਰੀਕ ਤੋਂ ਕਿੰਨੇ ਤੱਕ ਆਪਾਂ ਫਾਈਲਾਂ ਤਿਆਰ ਕਰ ਸਕਦੇ ਹਾਂ, ਅਤੇ ਉਹ ਇਹ ਦੱਸ ਦੇਣਗੇ। ਹਜੇ ਇਹਨਾਂ ਨੇ ਦੱਸਿਆ ਨਹੀਂ, ਉਹ ਡੇਟ ਹਜੇ ਆਈ ਨਹੀਂ ਗੀ ਵੀ ਕਿੰਨੀ ਤਰੀਕ ਤੋਂ ਲੈ ਕੇ ਆਪਾਂ ਕਿੰਨੀ ਤਰੀਕ ਤੱਕ ਫਾਈਲਾਂ ਭਰ ਸਕਦੇ ਹਾਂ। ਅਤੇ ਉਹ ਜਦੋਂ ਵੀ ਆਈ ਹਰ ਸਾਲ ਦੀ ਤਰ੍ਹਾਂ ਆਪਾਂ ਤੁਹਾਡੇ ਨਾਲ ਸਭ ਤੋਂ ਪਹਿਲਾਂ ਉਹ ਕਲੈਕਟ ਡੇਟ ਆ ਜਿਹੜੀ ਉਹ, ਸੌਰੀ ਜੀ, ਫਾਈਲਾਂ ਭਰਨ ਦੀ ਜਿਹੜੀ ਡੇਟ ਆ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅਤੇ ਹੁਣ ਤੁਹਾਨੂੰ ਪਤਾ ਹੀ ਆ, 2026, 27 ਅਤੇ 28, 3 ਸਾਲਾਂ ਲਈ ਜਿਹੜੀ ਇਟਲੀ ਸਰਕਾਰ ਨੇ ਜਿਹੜੇ ਪੇਪਰ ਇਹ ਫਿਰ ਓਪਨ ਕਰਤੇ ਆ। ਅਤੇ ਹਾਂਜੀ, ਜਿਹੜੇ 9 ਮਹੀਨਿਆਂ ਵਾਲੇ ਹੁੰਦੇ ਆ, ਸੀਜ਼ਨਲ ਪੇਪਰ ਹੁੰਦੇ ਆ, ਤੁਹਾਨੂੰ ਪਹਿਲਾਂ ਵੀ ਦੱਸਿਆ, ਜਿਹੜੇ ਖੇਤੀਬਾੜੀ ਐਗਰੀਕਲਚਰ ਵਾਲੇ ਹੁੰਦੇ ਆ, ਉਹਨਾਂ ਦੀ ਡੇਟ ਹੈਗੀ ਆ ਜੀ 12 ਜਨਵਰੀ। ਅਤੇ ਜਿਹੜੇ ਸਾਲ ਵਾਲੇ ਪੇਪਰ ਆ, ਨੌਨ ਸੀਜ਼ਨ ਹੁੰਦੇ ਆ, ਜਿਵੇਂ ਰੈਸਟੋਰੈਂਟਾਂ ਵਾਲੇ ਹੁੰਦੇ ਆ, ਇਹਦੇ ਵਿੱਚ ਜਿਹੜੇ ਖੇਤੀਬਾੜੀ ਵਾਲੇ ਉਹ ਵੀ ਪੱਕੇ ਕੰਮ ਜਿਨ੍ਹਾਂ ਨੂੰ ਮਾਲਕਾਂ ਨੂੰ ਚਾਹੀਦੇ ਆ, ਉਹ ਵੀ ਪੇਪਰ ਭਰੇ ਜਾਂਦੇ ਆ, ਜਾਂ ਹੋਰ ਕੋਈ ਫੈਕਟਰੀਆਂ ਦੇ ਇਸੇ ਤਰ੍ਹਾਂ। ਇਹ ਵੀ ਜਿਹੜੇ ਇਹਨਾਂ ਨੇ ਐਤਕੀ ਡਿਵਾਈਡ ਕਰਕੇ 2 ਦਿਨਾਂ ਦੀ ਰੱਖੀ ਆ ਡੇਟ, ਉਹ ਆਪਾਂ ਪੂਰੇ ਵੀ ਕਿਹੜੇ 9 ਨੂੰ ਭਰੇ ਜਾਣੇ, ਕਿਹੜੇ 16 ਫਰਵਰੀ ਨੂੰ ਭਰੇ ਜਾਣੇ ਆ, ਅਤੇ ਉਹ ਆਪਾਂ ਪਿੱਛੇ ਵੀਡੀਓ ਪਾਈ ਹੋਈ ਆ ਅਤੇ ਉਹ ਤੁਸੀਂ ਦੋਨਾਂ ਚੈਨਲਾਂ 'ਤੇ ਹੈਗੀ ਆ, ਤੁਸੀਂ ਦੇਖ ਸਕਦੇ ਹੋ। ਅਤੇ ਇਹ ਆਪਾਂ ਤੁਹਾਨੂੰ ਦੱਸਦੇ ਹਾਂ ਜੀ, 9 ਫਰਵਰੀ ਨੂੰ ਅਤੇ 12 ਫਰਵਰੀ ਨੂੰ ਜਿਹੜੇ ਇਹ ਪੇਪਰ ਆ ਭਰੇ ਜਾਣੇ ਆ। ਅਤੇ ਉਸ ਤੋਂ ਬਾਅਦ ਜਿਹੜੇ ਹੈਗੇ ਆ ਡੋਮੈਸਟਿਕ ਪੇਪਰ, ਜਿਵੇਂ ਘਰਾਂ ਦੇ ਕੰਮਾਂ ਲਈ ਹੈ ਨਾ, ਆਪਾਂ ਕੋਈ ਆਪਾਂ ਨੂੰ ਬੁਲਾਉਂਦਾ, ਕੋਈ ਵੀ ਮਤਲਬ ਬਤੈਂਤਿਆਂ ਦੇ ਕੰਮ ਹੁੰਦੇ ਆ, ਜਿਵੇਂ ਇੱਥੇ ਆਪਾਂ ਤਾਂ ਚਲੋ ਪੰਜਾਬੀ 'ਚ ਤੁਹਾਨੂੰ ਸਮਝਾ ਦਿੰਦੇ ਹਾਂ ਹੈ ਨਾ, ਵੀ ਕਿਸੇ ਬਜ਼ੁਰਗ ਨੂੰ ਹੈ ਨਾ ਸਾਂਭਣ ਵਾਸਤੇ ਕਿਸੇ ਨੂੰ ਚਾਹੀਦਾ ਹੁੰਦਾ ਜਾਂ ਘਰ ਦੇ ਕੰਮਾਂ ਕਾਰਾਂ ਵਾਸਤੇ, ਅਤੇ ਉਹ ਜਿਹੜੇ ਡੋਮੈਸਟਿਕ ਪੇਪਰ ਉਹਨੂੰ ਕਹਿ ਦਿੰਦੇ ਆਪਾਂ, ਉਹ ਵੀ ਸਾਲ ਵਾਲੇ ਹੁੰਦੇ ਆ, ਸੀਜ਼ਨ ਪੇਪਰ ਹੀ ਹੁੰਦੇ ਆ, ਅਤੇ ਉਹ ਹੈਗੀ ਆ ਜੀ ਉਹਨਾਂ ਦੀ ਕਲੈਕਟ ਡੇਟ 18 ਫਰਵਰੀ ਨੂੰ। ਠੀਕ ਹੈ ਜੀ, ਇਹ ਆਪਾਂ ਤੁਹਾਨੂੰ ਮੇਨ ਮੇਨ ਜਾਣਕਾਰੀ ਜਿਹੜੇ ਵੀਰ ਭੈਣ ਆਪਣੇ ਨਾਲ ਨਵੇਂ ਜੁੜਦੇ ਆ ਉਹਨਾਂ ਨੂੰ ਦਿੱਤੀ ਆ। ਅਤੇ ਅੱਗੇ ਜਿਹੜੀ ਆਪਣਾ ਟੋਪਿਕ ਸੀਗਾ, ਆਪਾਂ ਸਿਰਫ ਉਹਦੇ 'ਤੇ ਗੱਲ ਕਰਾਂਗੇ, ਬਾਕੀ ਜਿਹੜੇ ਹੋਰ ਕਮੈਂਟ ਜਾਂ ਕੋਈ ਹੋਰ ਹੋਇਆ ਅਤੇ ਉਹ ਆਪਾਂ ਅਗਲੀ ਵੀਡੀਓ 'ਚ ਤੁਹਾਨੂੰ ਉਹ ਦੱਸਾਂਗੇ। ਅਤੇ ਹੁਣ ਜਿਹੜੇ ਵੀਰ ਭੈਣਾਂ ਦੇ ਬਹੁਤ ਕਮੈਂਟ ਆ ਰਹੇ ਆ ਵੀ ਸਾਨੂੰ ਜਿਹੜਾ ਵੀ ਐਮਬੈਸੀ ਵੱਲੋਂ ਮੈਸੇਜ ਆਇਆ ਜੀ, ਵੀਜ਼ਾ ਵੀ ਮਤਲਬ Visa for collection, ਜਿਹੜਾ ਵੀ ਵੀਜ਼ਾ ਫੋਰ ਰੈਡੀ collection, ਵੀ ਤੁਹਾਡਾ ਜਿਹੜਾ ਵੀ ਮਤਲਬ ਤੁਸੀਂ ਲਿਜਾ ਸਕਦੇ ਆ ਹੈ ਨਾ ਆਪਦਾ ਪਾਸਪੋਰਟ, ਵੀ ਉਹਦਾ ਕੀ ਮਤਲਬ ਹੁੰਦਾ ਵਾ। ਅਤੇ ਉਹਦੇ ਬਾਰੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਹਦਾ ਜ਼ਿਆਦਾਤਰ ਜਿਹੜਾ ਇਹ ਤੁਹਾਨੂੰ ਮੈਸੇਜ ਆਉਂਦੇ ਆ, ਇਹ ਜ਼ਿਆਦਾਤਰ ਤੁਹਾਡਾ ਵੀਜ਼ਾ ਨਹੀਂ ਲੱਗਾ, ਰਿਫਿਊਜ ਹੋਇਆ ਹੁੰਦਾ ਵਾ। ਜੇ ਵੀਜ਼ਾ ਤੁਹਾਡਾ ਲੱਗਾ ਵਾ ਅਤੇ ਜਿਹੜਾ ਪਾਸਪੋਰਟ ਆ ਉਹ ਕੋਰੀਅਰ ਰਾਹੀਂ ਹੀ ਆਉਂਦਾ ਵਾ। ਅਤੇ ਜਿਹੜੇ 100 'ਚੋਂ 1% ਇਹ ਵੀ ਹੋ ਸਕਦਾ ਵਾ ਵੀ ਜਦੋਂ ਆਪਾਂ ਨੂੰ ਇੱਦਾਂ ਦਾ ਮੈਸੇਜ ਆਉਂਦਾ, ਆਪਾਂ ਉੱਥੇ ਜਾ ਕੇ ਆਪਦਾ ਪਾਸਪੋਰਟ ਲੈਣਾ ਹੁੰਦਾ ਵਾ ਅਤੇ ਉਹ ਵੀਜ਼ਾ ਲੱਗਿਆ ਵੀ ਹੋ ਸਕਦਾ। ਉਹਦੀ ਵਜ੍ਹਾ ਉਦੋਂ ਹੋ ਸਕਦੀ ਜਦੋਂ ਕਿ ਆਪਾਂ ਜਿਹੜਾ ਕੋਰੀਅਰ ਐਡਰੈਸ ਆਪਣਾ ਸਹੀ ਨਹੀਂ ਦਿੱਤਾ ਹੁੰਦਾ, ਗਲਤ ਹੁੰਦਾ, ਗਲਤ ਐਡਰੈਸ ਹੁੰਦਾ ਜਾਂ ਆਪਣਾ ਪਾਸਪੋਰਟ ਨਹੀਂ ਪਹੁੰਚਿਆ ਹੁੰਦਾ ਆਪਣੇ ਐਡਰੈਸ 'ਤੇ, ਵਾਪਸ ਚਲਿਆ ਜਾਂਦਾ, ਫਿਰ ਉਹ ਆਪਾਂ ਨੂੰ ਮੈਸੇਜ ਕਰ ਦਿੰਦੇ ਆ ਵੀ ਆਪਦਾ ਪਾਸਪੋਰਟ ਆ ਕੇ ਲੈ ਜਾਓ। ਉਸ ਕੇਸ 'ਚ ਹੋ ਸਕਦਾ ਵੀ ਆਪਣਾ ਵੀਜ਼ਾ ਜਿਹੜਾ ਲੱਗਿਆ ਹੋਊਗਾ। ਅਤੇ ਜੇ ਜ਼ਿਆਦਾਤਰ ਜਿਹੜਾ ਉਹ ਆਪਾਂ ਨੂੰ ਉੱਥੇ ਬੁਲਾਉਂਦੇ ਆ ਅਤੇ ਵੀ ਕਹਿੰਦੇ ਆ ਵੀ ਆਪਦਾ ਲੈ ਜਾਓ ਤੁਸੀਂ ਆ ਕੇ ਪਾਸਪੋਰਟ। ਉਹ ਆਪਣਾ ਰਿਫਿਊਜ ਲੱਗਾ ਹੁੰਦਾ ਉੱਥੇ, ਉਹਨਾਂ ਨੇ ਆਪਣੇ ਰਿਫਿਊਜਲ ਜਿਹੜਾ ਲੈਟਰ ਹੁੰਦਾ ਉੱਥੇ ਸਾਈਨ ਕਰਾਉਣੇ ਹੁੰਦੇ, ਤਾਂ ਹੀ ਉਹ ਕਹਿੰਦੇ ਆ ਵੀ ਆ ਕੇ ਲੈ ਜਾਓ। ਠੀਕ ਹੈ ਜੀ। ਇਹ ਆਪਣਾ ਕਿਸੇ ਵੀਰ ਭੈਣ ਦਾ ਨਾ, ਜਿਹੜੇ ਆਪਾਂ ਨੂੰ ਕਮੈਂਟ ਕਰਦੇ ਆ, ਉਹਨਾਂ ਦਾ ਆਪਣਾ ਦਿਲ ਨਹੀਂ ਆਪਾਂ ਤੋੜਦੇ ਗੇ ਵੀ ਤੁਸੀਂ ਜਾ ਕੇ ਆਪਦਾ ਦੇਖ ਲਓ। ਅਤੇ ਪਰ ਜਿੱਥੋਂ ਤੱਕ ਸਾਨੂੰ ਨੌਲੇਜ ਆ ਵੀ 90-95% ਇੱਦਾਂ ਹੀ ਹੁੰਦਾ ਵਾ ਵੀ ਜਦੋਂ ਆਪਾਂ ਉੱਥੇ ਜਾ ਕੇ ਪਾਸਪੋਰਟ ਲੈ ਕੇ ਆਉਣਾ ਹੁੰਦਾ ਵਾ ਅਤੇ ਉਹ ਆਪਣਾ ਵੀਜ਼ਾ ਨਹੀਂ ਲੱਗਾ ਹੁੰਦਾ। ਹਾਂ, ਕੋਈ ਕੋਰੀਅਰ ਐਡਰੈਸ 'ਚ ਆਪਣੀ ਗਲਤੀ ਹੋ ਗਈ ਹੋਵੇ, ਆਪਾਂ ਉੱਥੇ ਜਾ ਕੇ ਪਾਸਪੋਰਟ ਲੈਂਦੇ ਹਾਂ, ਫਿਰ ਆਪਣਾ ਵੀਜ਼ਾ ਲੱਗਿਆ ਵੀ ਹੋ ਸਕਦਾ। ਅਤੇ ਤੁਸੀਂ ਟੈਨਸ਼ਨ ਨਾ ਲਓ ਜਿੰਨਾ ਚਿਰ ਤੁਸੀਂ ਆਪਦਾ ਪਾਸਪੋਰਟ ਨਹੀਂ ਦੇਖਦੇ ਜਾ ਕੇ, ਅਤੇ ਤੁਸੀਂ ਜਾ ਕੇ ਆਪਦਾ ਦੇਖੋ, ਹੋ ਸਕਦਾ ਪਰਮਾਤਮਾ ਤੁਹਾਡਾ। ਆਪਾਂ ਤਾਂ ਇੱਦਾਂ ਹੀ ਕਹਿੰਦੇ ਹਾਂ ਵੀ ਸਾਰੇ ਵੀਰ ਭੈਣ ਭਰਾਵਾਂ ਨੇ ਜਿਨ੍ਹਾਂ ਨੇ ਉਮੀਦਾਂ ਨਾਲ ਭਰੇ ਆ ਪੇਪਰ, ਉਹਨਾਂ ਦੇ ਨਿਕਲ ਆਉਣ। ਠੀਕ ਆ ਜੀ। ਬਾਕੀ ਜਿਹੜੇ ਵੀਰ ਭੈਣਾਂ ਦੇ ਕਮੈਂਟ ਆਉਂਦੇ ਆ ਬਈ ਮਾਲਕ ਨੂੰ ਮੇਲ ਚਲੀ ਗਈ ਆ ਜੀ, ਸਾਡਾ ਵੀਜ਼ਾ ਨਹੀਂ ਲੱਗਾ, ਜਾਂ ਕਿੱਦਾਂ ਵੀ ਇੰਨੇ ਦਿਨ ਹੋ ਗਏ ਅਸੀਂ ਫਾਈਲਾਂ ਜਮ੍ਹਾਂ ਕਰਵਾ ਕੇ ਆਏ ਹਾਂ। ਦੇਖੋ ਜੀ, ਮਾਲਕ ਨੂੰ ਮੇਲ ਗਈ ਆ ਜਾਂ ਨਹੀਂ ਗਈ, ਇਹ ਕੋਈ ਵੀ ਨਹੀਂ ਦੱਸ ਸਕਦਾ ਸਿਵਾਏ ਮਾਲਕ ਤੋਂ, ਠੀਕ ਆ। ਬਾਕੀ ਗੱਲ ਮਾਲਕ ਨੇ ਕਨਫਰਮ ਕੀਤੀ ਆ ਜਾਂ ਨਹੀਂ ਕੀਤੀ, ਇਹ ਵੀ ਸਿਰਫ ਮਾਲਕ ਨੂੰ ਹੀ ਪਤਾ ਹੁੰਦਾ, ਮਾਲਕ ਨੇ ਵੀ ਉਹ ਕਨਫਰਮ ਕੀਤੀ ਆ ਕਿ ਨਹੀਂ ਕੀਤੀ। ਕਈ ਤਾਂ ਜ਼ਿਆਦਾਤਰ ਆਪਣੇ ਕੋਲ ਕੇਸ ਇੱਦਾਂ ਦੇ ਵੀ ਆਏ ਆ ਵੀ ਮਾਲਕ ਨੂੰ ਪਤਾ ਹੀ ਨਹੀਂ ਹੁੰਦਾ ਕਿ ਮੈਂ ਬੰਦਾ ਮੇਰਾ ਇੰਡੀਆ ਤੋਂ ਆ ਰਿਹਾ ਜਾਂ ਮੰਗਵਾ ਰਿਹਾ। ਤੁਹਾਨੂੰ ਪਤਾ ਵੀ ਬਹੁਤ ਕੁਛ ਹੋ ਰਿਹਾ ਵਾ ਅਤੇ ਪਿਛਲੇ ਸਾਲਾਂ 'ਚ ਤਾਂ ਜ਼ਿਆਦਾ ਹੀ ਹੋ ਰਿਹਾ ਸੀ, ਪਰ ਹੁਣ ਥੋੜ੍ਹੇ ਜਿਹੇ ਇਹਨਾਂ ਨੇ ਜਿਵੇਂ ਰੂਲ ਬਹੁਤ ਜ਼ਿਆਦਾ ਚੇਂਜ ਕਰਤੇ ਆ, ਸਖਤਾਈ ਕਰਤੀ ਆ, ਤਾਂ ਹੀ ਇਹ ਕਨਫਰਮ ਲੈਟਰ ਆ ਜਿਹੜਾ ਮਾਲਕ ਨੂੰ ਮੇਲ ਜਾਂਦੀ ਆ, ਉਹ ਮਾਲਕ ਜਦੋਂ ਕਨਫਰਮ ਕਰਦਾ ਫੇਰ ਹੀ ਵੀਜ਼ਾ ਲੱਗਦਾ ਵਾ। ਕਿਉਂਕਿ ਮਾਲਕ ਨੂੰ ਇੱਥੇ ਪਹਿਲਾਂ ਤਾਂ ਬਹੁਤ 10-10 ਬੰਦੇ ਉਸੇ ਮਾਲਕ ਦੇ ਮਤਲਬ ਪੇਪਰਾਂ 'ਤੇ ਭਰਾਏ ਹੁੰਦੇ ਸੀ, ID 'ਤੇ ਵੀ ਮਾਲਕਾਂ ਨੂੰ ਚਾਹੀਦੇ ਆ, ਮਾਲਕਾਂ ਨੂੰ ਪਤਾ ਹੀ ਨਹੀਂ ਹੁੰਦਾ ਸੀ ਆ ਕੇ, ਤਾਂ ਵੀਰ ਭੈਣ ਜਿਹੜੇ ਇੱਧਰ ਆਉਂਦੇ ਸੀ ਉਹਨਾਂ ਦੇ ਪੇਪਰ ਵੀ ਬਹੁਤ ਖਰਾਬ ਹੋ ਜਾਂਦੇ ਸੀ, ਪੇਪਰ ਜਮ੍ਹਾਂ ਹੀ ਨਹੀਂ ਹੁੰਦੇ ਸੀ, ਐਂ ਤੁਰੇ ਫਿਰਦੇ ਸੀ। ਫਿਰ ਹੁਣ ਤਾਂ ਬਹੁਤ ਜ਼ਿਆਦਾ ਜਿਹੜਾ ਇਹਨਾਂ ਨੇ ਕੰਮ ਸਹੀ ਕਰਤਾ ਅਤੇ ਹੁਣ ਜਿਹੜਾ ਬੰਦਾ ਆਊਗਾ ਉਹ ਲੀਗਲ ਹੀ ਆਊਗਾ, ਜਿਹਨੇ ਮਾਲਕ ਨੇ ਸੱਦਣਾ ਉਹਦੀ ਇਜਾਜ਼ਤ ਦੇ ਨਾਲ ਹੀ ਆਊਗਾ। ਬਾਕੀ ਪਹਿਲਾਂ ਮਾਲਕ ਕੋਲੇ ਘਰ-ਬਾਰ ਹੋਣਾ ਚਾਹੀਦਾ, ਸਾਰਾ ਕੁਛ ਹੈ ਨਾ। ਇਹ ਆਪਾਂ ਤੁਹਾਡੇ ਸਾਰਾ ਕੁਛ ਆਪਾਂ ਪੂਰੀ ਡਿਟੇਲ 'ਚ ਪਿਛਲੀਆਂ ਵੀਡੀਓ 'ਚ ਤੁਹਾਨੂੰ ਦੱਸਿਆ ਹੋਇਆ ਵਾ ਵੀ ਜਦੋਂ ਆਪਾਂ ਪੇਪਰ ਭਰਾਉਣੇ ਆ ਕੀ ਕੀ ਮਾਲਕ ਦਾ ਚਾਹੀਦਾ, ਫਿਰ ਮਾਲਕ ਜੇ ਕਨਫਰਮ ਕਰੂਗਾ, ਮਾਲਕ ਕੋਲੇ ਕੰਮ ਹੋਊਗਾ ਉਹਨਾਂ ਨੂੰ ਦੇਣ ਲਈ, ਫਿਰ ਹੀ ਉਹ ਜਿਹੜਾ ਬੰਦਾ ਆ ਸਕਦਾ। ਅਤੇ ਇਹ ਤੁਸੀਂ ਵੀ ਜਿੰਨੇ ਪੇਪਰ ਤੁਹਾਡੇ ਭਰਾਏ ਆ ਅਤੇ ਉਹ ਤੋਂ ਤੁਸੀਂ ਪੁੱਛੋ ਵੀ ਵਾਕਈ ਮਾਲਕ ਨੇ ਵੀ ਜਿਹੜੀ ਮੇਲ ਆ ਉਹ ਕਨਫਰਮ ਕਰਤੀ, ਜਾਂ ਤਾਂ ਉਹ ਪੁੱਛ ਕੇ ਦੱਸ ਸਕਦਾ ਮਾਲਕ ਤੋਂ ਜਿਹਨੇ ਵੀ ਉਹ ਕਿਸੇ ਤੋਂ ਭਰਵਾਏ ਆ, ਕਿਉਂਕਿ ਇੱਥੋਂ ਵਾਲੇ ਜ਼ਿਆਦਾਤਰ ਤਾਂ ਇਹ ਇਟਾਲੀਅਨ ਮਾਲਕ ਹੀ ਹੁੰਦੇ, ਆਪਣੇ ਤਾਂ ਪੰਜਾਬੀ ਕੋਈ ਚਲੋ ਹੁੰਦਾ ਹੈ ਨਾ ਵੀਰ ਜਿਨ੍ਹਾਂ ਦੇ ਇੱਧਰ ਆ ਕੇ ਆਪਦੇ ਕੰਮ ਚਲਾਏ ਹੁੰਦੇ ਆ ਅਤੇ ਬੰਦੇ ਸੱਦ ਸਕਦੇ ਆ, ਅਤੇ ਬਾਕੀ ਉਹਨਾਂ ਰਾਹੀਂ ਆਪਾਂ ਬੰਦੇ ਬੁਲਾ ਸਕਦੇ ਹਾਂ, ਉਹਨਾਂ ਨੂੰ ਲੋੜ ਹੁੰਦੀ ਆ ਜਦੋਂ। ਅਤੇ ਇਹਦੇ ਵਿੱਚ ਤਾਂ ਤੁਸੀਂ ਜਿਹੜਾ ਤੁਹਾਡੇ ਸੰਨ ਦੇ ਵਿੱਚ ਬੰਦਾ ਵਿਚੋਲਾ, ਉਹਦੇ ਨਾਲ ਤੁਸੀਂ ਕਰੋ ਵੀ ਪੁੱਛੋ ਵੀ ਮਾਲਕ ਨੂੰ ਕਨਫਰਮ ਮਾਲਕ ਨੇ ਕੀਤਾ ਕਿ ਨਹੀਂ ਕੀਤਾ, ਉਹੀ ਤੁਹਾਨੂੰ ਦੱਸ ਸਕਦੇ ਆ। ਵੈਸੇ ਆਪਣੇ ਕੋਲ ਇੱਦਾਂ ਦੇ ਵੀ ਕੇਸ ਆਏ ਆ ਵੀ ਜਿਹੜੇ 10ਵੇਂ ਦਿਨ ਤੱਕ ਹੀ, ਇਹ ਜਿਹੜਾ ਟਾਈਮ 10 ਦਿਨਾਂ ਦੇ ਵਿੱਚ ਹੁੰਦਾ, ਮਾਲਕ ਨੇ ਜਿਹੜਾ ਕਨਫਰਮ ਕਰਕੇ ਭੇਜਣਾ ਹੁੰਦਾ, ਅਤੇ 10ਵੇਂ ਦਿਨ ਤੱਕ ਤੱਕ ਵੀ ਮਾਲਕ ਨੇ ਮਸਾਂ ਹੀ ਉਹ ਜਿਹੜੇ ਮੇਲਾਂ ਮਤਲਬ ਕਨਫਰਮ ਕੀਤਾ ਵਾ, ਫਿਰ ਜਾ ਕੇ ਬੰਦੇ ਆਏ ਆ। ਅਤੇ ਬਾਕੀ ਹਾਂ, ਇਹ ਵੀ ਇੱਕ ਰੀਜਨ ਹੋ ਸਕਦਾ ਵੀ ਜਿਨ੍ਹਾਂ ਦੇ ਵੀਜ਼ੇ ਲੇਟ ਆ ਰਹੇ ਆ, ਹਜੇ ਫਾਈਲਾਂ ਜਮ੍ਹਾਂ ਕਰਾਈਆਂ ਨੂੰ, ਉਹ ਆਪਾਂ ਪਹਿਲਾਂ ਵੀ ਤੁਹਾਨੂੰ ਦੱਸ ਚੁੱਕੇ ਹਾਂ। ਜਦੋਂ ਤੋਂ ਅਗਸਤ ਸ਼ੁਰੂ ਹੋਣਾ ਸੀ, ਆਪਾਂ ਜੁਲਾਈ ਦੇ ਵਿੱਚ ਹੀ ਤੁਹਾਨੂੰ ਦੱਸਣਾ ਸਟਾਰਟ ਕਰਤਾ ਸੀਗਾ ਵੀ ਜਿਹੜੇ ਕੰਮ ਅਗਸਤ ਦਾ ਮਹੀਨਾ ਤੁਸੀਂ ਵਿੱਚ ਪਾ ਕੇ ਨਾ ਚੱਲਿਆ ਕਰੋ। ਠੀਕ ਆ, ਆਪਣੀਆਂ ਫਾਈਲਾਂ ਜਮ੍ਹਾਂ ਹੋ ਜਾਂਦੀਆਂ, ਆਪਾਂ ਨੂੰ ਡੇਟਾਂ ਮਿਲ ਜਾਂਦੀਆਂ, ਸਾਰਾ ਕੁਛ, ਪਰ ਉਹ ਪ੍ਰੋਸੈਸ ਬਹੁਤ ਜ਼ਿਆਦਾ ਹੌਲੀ ਹੁੰਦਾ, ਸਲੋਅ ਹੁੰਦਾ, ਕਿਉਂਕਿ ਇੱਥੇ ਤੁਹਾਨੂੰ ਪਤਾ ਅਗਸਤ ਦੇ ਮਹੀਨੇ ਵਿੱਚ ਇਟਲੀ ਦੇ ਵਿੱਚ ਜਿਹੜੀਆਂ ਛੁੱਟੀਆਂ ਹੁੰਦੀਆਂ, ਬਹੁਤ ਕੰਮ ਕਰਨ ਵਾਲੇ ਜਿਹੜੇ ਹੈਗੇ ਆ ਅਤੇ ਉਹ ਸਟਾਫ ਜਿਹੜਾ ਹੁੰਦਾ ਛੁੱਟੀਆਂ 'ਤੇ ਗਿਆ ਹੁੰਦਾ, ਜਿਹੜੇ ਹੁੰਦੇ ਆ ਉਹਨਾਂ ਤੋਂ ਇੰਨਾ ਕੰਮ ਨਹੀਂ ਸੰਭਲਦਾ, ਦੋ ਆਉਂਦੇ ਆ, ਚਾਰ ਆਉਂਦੇ ਆ। ਅਗਸਤ ਦਾ ਮਹੀਨਾ ਤਾਂ ਇਹਨਾਂ ਦਾ ਇੱਦਾਂ ਹੀ ਚੱਲਦਾ ਹੁੰਦਾ। ਤਾਂ ਕਰਕੇ ਜਿਹੜੇ ਵੀਰਾਂ ਦੇ ਹੁਣ ਵੀਜ਼ੇ ਲੱਗ ਵੀ ਰਹੇ ਆ ਅਤੇ ਉਹ ਵੀ ਬਹੁਤ ਲੇਟ ਲੇਟ ਲੱਗ ਰਹੇ ਆ, ਕਿਸੇ ਦਾ 25 ਦਿਨਾਂ ਤੋਂ, ਕਿਸੇ ਦਾ 30 ਦਿਨਾਂ ਤੋਂ, ਕਿਉਂਕਿ ਉਹਦੀ ਵਜ੍ਹਾ ਇਹੀ ਆ ਕਿ ਵਿੱਚ ਛੁੱਟੀਆਂ ਆ ਗਈਆਂ ਸੀ। ਤੁਸੀਂ ਇੱਦਾਂ ਵੀ ਮੰਨ ਕੇ ਚੱਲੋ। ਅਤੇ ਜਿਹੜੇ ਵੀਰਾਂ ਨੇ ਹੁਣ ਜਿਵੇਂ ਸਤੰਬਰ ਵੀ ਅੱਧ ਲੰਘ ਹੀ ਚੁੱਕਿਆ, ਅੱਧ ਤੋਂ ਜ਼ਿਆਦਾ ਹੀ, ਅਤੇ ਹੁਣ ਤਾਂ ਜਿਹੜੇ ਅਗਸਤ ਵਾਲੇ ਆ ਵੀਰ ਹੈ ਨਾ, ਉਹਨਾਂ ਦਾ ਮਤਲਬ ਫਾਈਲਾਂ ਜਿਹੜੇ ਜਮ੍ਹਾਂ ਕਰਾਈਆਂ, ਹੁਣ ਵੀਜ਼ੇ ਆ ਜਾਣੇ ਚਾਹੀਦੇ ਆ। ਠੀਕ ਹੈ ਜੀ, ਇਹ ਸੀ। ਅਤੇ ਇੱਕ ਵੀਰ ਦਾ ਕਮੈਂਟ ਸੀਗਾ, ਇਹ ਵੀ ਜਾਣਕਾਰੀ ਵਾਲਾ ਹੀ ਆ, ਵੀ ਮੈਂ 27 ਅਗਸਤ ਨੂੰ ਵੀ ਐਮਬੈਸੀ ਦੇ ਵਿੱਚ ਜਿਹੜੀ ਆਪਣੀ ਫਾਈਲ ਜਮ੍ਹਾਂ ਕਰਵਾਈ ਸੀ, ਡੋਮੈਸਟਿਕ ਪੇਪਰ ਸੀਗੇ, ਵੀ ਕੀ ਡੋਮੈਸਟਿਕ ਪੇਪਰਾਂ ਦੀ ਵੀ ਮੇਲ ਆ ਜਿਹੜੀ ਉਹ ਮਾਲਕ ਨੂੰ ਜਾਂਦੀ ਆ? ਹਾਂਜੀ, ਜਿਹੜਾ ਕੋਈ ਡੋਮੈਸਟਿਕ ਪੇਪਰ ਆ, ਕੋਈ ਸੀਜ਼ਨਲ ਪੇਪਰ ਆ 9 ਮਹੀਨਿਆਂ ਵਾਲੇ, ਕੋਈ ਨੌਨ ਸੀਜ਼ਨ ਵਾਲੇ, ਸਾਲ ਵਾਲੇ ਆ, ਅਤੇ ਜਿਹੜੇ ਵੀ ਪੇਪਰ ਆ ਸਾਰੇ ਇਹਨਾਂ ਦੀ ਜਿਹੜੇ ਮਾਲਕਾਂ ਨੂੰ ਮੇਲ ਜਾਂਦੀ ਜਾਂਦੀ ਆ, ਜਦੋਂ ਕਨਫਰਮ ਕਰਦੇ ਆ ਉਸ ਤੋਂ ਬਾਅਦ ਹੀ ਆਪਣਾ ਜਿਹੜਾ ਵੀਜ਼ਾ ਲੱਗ ਕੇ ਆਉਂਦਾ। ਜਦੋਂ ਵੀ ਆਪਣੇ ਇੱਧਰ ਕਿਸੇ ਵੀ ਮਾਲਕ ਨੇ ਹੈ ਨਾ ਆਪਾਂ ਬੰਦਾ ਆਪਾਂ ਨੂੰ ਚਾਹੀਦਾ। ਜੇ ਉਹ ਪੁੱਛਦੇ ਵੀ ਤੁਹਾਨੂੰ ਇਹ ਬੰਦਾ ਚਾਹੀਦਾ, ਉਹ ਅੱਗੋਂ ਕਨਫਰਮ ਕਰਦਾ ਹਾਂਜੀ ਚਾਹੀਦਾ, ਠੀਕ ਆ, ਫਿਰ ਉਹ ਆਪਾਂ ਨੂੰ ਵੀਜ਼ਾ ਲਾ ਕੇ ਦਿੰਦੇ ਆ। ਜੇ ਆਪਾਂ ਅੱਗੋਂ ਰਿਸਪੋਂਸ ਨਹੀਂ ਦਿੰਦੇ ਮਾਲਕ ਵੀ ਸਾਨੂੰ ਇਹ ਨਹੀਂ ਚਾਹੀਦਾ ਜਾਂ ਬੋਲਦੇ ਹੀ ਨਹੀਂ, ਮੇਲ ਦਾ ਕੋਈ ਆਨਸਰ ਨਹੀਂ ਦਿੰਦੇ, ਅਤੇ ਉਹ ਆਪਣੀ ਫਿਰ ਰਿਫਿਊਜ਼ਲ ਲਾ ਦਿੰਦੇ ਆ। ਉਹਨਾਂ ਨੂੰ ਸਮਝ ਜਾਂਦੇ ਆ ਵੀ ਇਹਨਾਂ ਨੂੰ ਬੰਦਾ ਨਹੀਂ ਚਾਹੀਦਾ। ਇਹੀ ਹੈ ਜੀ ਇਹਦਾ ਪ੍ਰੋਸੈਸ। ਅਤੇ ਹਾਂਜੀ, ਬਾਕੀ ਤੁਸੀਂ ਆਪਾਂ ਜਿਹੜੇ ਵੀਰਾਂ ਨੇ ਹੁਣ ਇੱਧਰ ਆਉਣਾ ਵਾ, ਮਤਲਬ ਜਿਨ੍ਹਾਂ ਦੇ nulla osta ਜਾਂ ਫਾਈਲਾਂ ਜਮ੍ਹਾਂ ਕਰਵਾ ਚੁੱਕੇ ਆ ਅਤੇ ਜਾਂ ਜਿਹੜੇ ਅੱਗੇ ਆਉਣ ਬਾਰੇ ਸੋਚ ਰਹੇ ਆ ਅਤੇ ਜਾਂ ਜਿਨ੍ਹਾਂ ਨੇ ਟਿਕਟਾਂ ਲਈਆਂ, ਚਲੋ ਉਹਨਾਂ ਕੋਲ ਤਾਂ ਹੁਣ ਟਾਈਮ ਬਹੁਤ ਘੱਟ ਘੱਟ ਹੋਊਗਾ। ਅਤੇ ਇਹ ਆਪਾਂ ਤੁਹਾਨੂੰ ਪਰਸਨਲ ਜਾਣਕਾਰੀ ਦਿੰਦੇ ਹਾਂ, ਕਿਉਂਕਿ ਤੁਸੀਂ ਆਪਣੇ ਫੈਮਿਲੀ ਦੀ ਤਰ੍ਹਾਂ ਹੀ ਆ, ਆਪਣੇ 'ਤੇ ਇੰਨਾ ਤੁਸੀਂ ਟਰਸਟ ਕਰਦੇ, ਆਪਣੀ ਵੀਡੀਓ ਸੁਣਦੇ ਆ। ਅਤੇ ਵੀ ਜਿਹੜੇ ਵੀ ਵੀਰ ਭੈਣਾਂ ਨੇ ਇੱਧਰ ਆਉਣਾ, ਇੱਕ ਤਾਂ ਤੁਸੀਂ ਬੋਲੀ ਅਤੇ ਇੱਕ ਕੰਮ ਜ਼ਰੂਰ ਸਿੱਖ ਕੇ ਆਓ, ਕਿਉਂਕਿ ਹੁਣ ਤੁਸੀਂ ਆਪਣੇ ਚਲੋ ਇਸ ਚੈਨਲ 'ਤੇ, ਉਸ ਚੈਨਲ 'ਤੇ ਤਾਂ ਇਹਨਾਂ ਦਾ ਨਹੀਂ ਟਾਈਮ ਲੱਗਾ, ਆਪਾਂ ਤੁਹਾਨੂੰ ਵੀਰਾਂ ਦੇ ਨਾਲ ਜਿਹੜੇ ਨਵੇਂ ਆਪਣੇ ਹੁਣ ਪੰਛੀ ਆਏ ਨਹੀਂ ਮਿਲਾ ਸਕੇ ਨਾ। ਇਸ ਚੈਨਲ 'ਤੇ ਤੁਸੀਂ ਵੇਖਿਆ ਹੋਣਾ ਵੀ ਇੱਕ ਇੱਕ ਦਿਨ ਜਦੋਂ ਉਹ ਵੀਰ ਆਏ ਸੀਗੇ, ਆਪਾਂ ਉਹ ਵੀਡੀਓ ਪਾਈਆਂ ਵੀਆਂ। ਉਹ ਵੀਰ ਆਇਆਂ ਨੂੰ ਕਿਸੇ ਨੂੰ ਤਾਂ ਹਜੇ ਮਹੀਨਾ ਪੂਰਾ ਵੀ ਨਹੀਂ ਹੋਇਆ, ਕਿਸੇ ਨੂੰ ਹਜੇ 10-12 ਦਿਨ ਹੀ ਹੋਏ ਆ। ਉਹ ਵੀਰ ਆਪਣੇ ਸਾਰੇ ਜਿਹੜੇ ਆ ਕੰਮਾਂ 'ਤੇ ਲੱਗ ਚੁੱਕੇ ਆ, ਕੰਮਾਂ 'ਤੇ ਲੱਗ ਗਏ ਆ, ਕਿਉਂਕਿ ਆਪਾਂ ਪਹਿਲਾਂ ਹੀ ਸ਼ੁਰੂ ਤੋਂ ਜਦੋਂ ਤੋਂ ਉਹਨਾਂ ਦੇ nulla osta ਨਿਕਲੇ ਸੀ, ਉਦੋਂ ਤੋਂ ਹੀ ਉਹਨਾਂ ਨੂੰ ਕਹਿਣਾ ਸਟਾਰਟ ਕਰਤਾ ਸੀ ਵੀ ਇੱਕ ਤਾਂ ਤੁਸੀਂ ਕੰਮ ਸਿੱਖੋ, ਇੱਕ ਬੋਲੀ ਸਿੱਖੋ। ਉਹ ਦੋਨੇ ਕੰਮ ਹੁਣ ਉਹਨਾਂ ਕੋਲ ਸੀਗੇ, ਬੋਲੀ ਵੀ ਉਹਨਾਂ ਨੂੰ ਆਉਂਦੀ ਸੀ ਜਿੰਨੀ ਕੁ ਮਤਲਬ ਕੰਮ 'ਤੇ ਚੱਲ ਸਕਦੀ ਸੀ। ਜ਼ਿਆਦਾ ਤਾਂ ਇੱਥੇ ਰਹਿ ਕੇ ਵੀ ਨਹੀਂ, ਕਈ ਕਈ ਸਾਲ ਹੀ ਲੱਗ ਜਾਂਦੇ ਆ, ਹਜੇ ਇੰਨੀ ਜ਼ਿਆਦਾ ਤਾਂ ਮੈਨੂੰ ਵੀ ਨਹੀਂ ਆਉਂਦੀ ਗੀ ਹੈ ਨਾ, 8-9 ਸਾਲ ਹੋ ਗਏ ਆ। ਅਤੇ ਵੀ ਜ਼ਿਆਦਾ ਜਾਂ ਆਪਾਂ ਬੱਚੇ ਜਾਂ ਇੱਥੇ ਜਿਹੜੇ ਪੜ੍ਹਦੇ ਆ ਜਾਂ ਜਿਨ੍ਹਾਂ ਨੂੰ ਕਾਫੀ ਸਾਲ ਹੋ ਗਏ ਆ, ਪੂਰੀ ਬੋਲੀ ਤਾਂ ਉਹਨਾਂ ਨੂੰ ਮਸਾਂ ਆਉਣ ਲੱਗ ਜਾਂਦੀ ਆ। ਬਸ ਆਪਾਂ ਨੂੰ ਇੰਨਾ ਕੁ ਹੁੰਦਾ ਵੀ ਜਿੰਨਾ ਕੁ ਆਪਾਂ ਨੂੰ ਇੱਥੇ ਚੱਲ ਸਕੇ, ਕੰਮਾਂ ਕਾਰਾਂ 'ਤੇ ਚੱਲ ਜੇ, ਆਪਾਂ ਮਾਰਕੀਟ ਵਗੈਰਾ ਜਾਣਾ, ਮਾਰਕੀਟ ਵਗੈਰਾ ਤਾਂ ਚਲੋ ਚੱਲ ਵੀ ਜਾਂਦਾ, ਨਹੀਂ ਚੱਲੂਗੀ ਉਹਨਾਂ ਨੇ ਕਿਹੜਾ ਆਪਾਂ ਨੂੰ ਕੱਢਣਾ ਵਾ, ਦੇਖ ਕੇ ਚੀਜ਼ ਲੈ ਲਾਂਗੇ। ਪਰ ਕੰਮ 'ਤੇ ਜਿਹੜੀ ਬੋਲੀ ਆ ਉਹਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਆ। ਚਲੋ ਮਾੜਾ ਮੋਟਾ ਆਪਾਂ ਨੂੰ ਆਉਂਦੀ ਹੋਵੇ ਅਤੇ ਥੋੜ੍ਹਾ ਜਿਹਾ ਚਲੋ ਆਪਾਂ ਇਸ਼ਾਰਿਆਂ ਨਾਲ ਹੀ ਸਮਝਾ ਸਕਦੇ ਹਾਂ। ਜੇ ਹੁਣ ਚੰਗੀ ਤਰ੍ਹਾਂ ਸਾਰੀ ਦਿਹਾੜੀ ਆਪਾਂ ਇਸ਼ਾਰਿਆਂ ਨਾਲ ਸਮਝਾਈ ਜਾਵਾਂਗੇ, ਉਹ ਜਿਹੜੇ ਮਾਲਕ ਆ ਉਹ ਵੀ ਖਿਝ ਜਾਂਦੇ ਆ, ਉਹ ਕਹਿ ਦਿੰਦੇ ਇਹਨਾਂ ਨੂੰ ਬੋਲੀ ਨਹੀਂ ਆਉਂਦੀ। ਬਾਕੀ ਆਪਣਾ ਦੋਹਤਾ ਤੁਹਾਨੂੰ ਦੱਸਿਆ ਹੀ ਸੀਗਾ, ਉਹਦੇ ਆਇਆ ਵਾ ਅਤੇ ਉਹਦੇ ਆਪਾਂ ਪੇਪਰ ਮਤਲਬ ਜਦੋਂ ਉਹਦਾ nulla osta ਨਿਕਲਿਆ ਸੀ, ਉਦੋਂ ਹੀ ਆਪਾਂ ਉਹਨੂੰ ਕੰਮ ਸਿਖਾਉਣਾ ਸ਼ੁਰੂ ਕਰਤਾ ਸੀਗਾ ਅਤੇ ਬੋਲੀ ਵੀ ਉਹਨੇ ਸਿੱਖੀ ਸੀ ਅਤੇ ਹੁਣ ਉਹ ਬਹੁਤ ਵਧੀਆ ਐਲੂਮੀਨੀਅਮ ਦੇ ਕੰਮ ਉਹਨੂੰ ਸਿਖਾਇਆ ਸੀ। ਅਤੇ ਆਉਂਦੇ ਸਾਰ ਹੀ ਉਹਦਾ 25 ਨੂੰ ਇੱਥੇ ਆਇਆ, 26 ਨੂੰ ਹੀ, ਮਤਲਬ 26 ਨੂੰ ਹੀ ਉਹ ਕੰਮ 'ਤੇ ਜਿਹੜਾ ਆਪਾਂ ਉਹਨੂੰ ਭੇਜਤਾ ਸੀਗਾ।
ਅਤੇ ਵੀ ਇੱਦਾਂ ਹੁੰਦਾ ਵੀ ਜਦੋਂ ਕੰਮ ਸਿੱਖਿਆ ਵੀ ਹਜੇ ਉਹਦੇ ਮਤਲਬ ਪ੍ਰੋਸੈਸ ਪੇਪਰਾਂ ਦਾ ਚੱਲ ਰਿਹਾ, ਕਿੱਟ ਜਮ੍ਹਾਂ ਹੋ ਰਹੀ ਹੈ, ਸਿਰਫ ਇੱਕ ਉਹਦਾ ਕਾਰਡ ਆਇਆ ਵਾ ਅਤੇ ਉਹਦੇ ਆਧਾਰ 'ਤੇ ਹੀ ਚਲੋ ਉਹ ਵੀ ਬਾਅਦ 'ਚ ਹੀ ਕਾਰਡ ਆਇਆ, ਜਦੋਂ ਕੰਮ 'ਤੇ ਜਾਣ ਲੱਗ ਗਿਆ ਸੀ, ਹਫ਼ਤਾ ਬਾਅਦ ਹੀ ਆਇਆ, ਉਦੋਂ ਬਾਅਦ ਹੀ ਆਪਾਂ ਮਾਲਕ ਨੂੰ ਦਿੱਤਾ। ਅਤੇ ਐਂ ਹੁੰਦਾ ਵਾ ਵੀ ਜਦੋਂ ਆਪਾਂ ਨੂੰ ਕੰਮ ਆਉਂਦਾ ਹੋਵੇ ਅਤੇ ਉਹ ਮਾਲਕ ਜਿਹੜੇ ਆਪਾਂ ਨੂੰ ਭੱਜ ਕੇ ਹੱਥ ਪਾਉਂਦੇ ਆ, ਫੜਦੇ ਆ ਵੀ ਚਲੋ ਵਧੀਆ ਇਹਨੂੰ ਕੰਮ ਆਉਂਦਾ ਅਤੇ ਵੀ ਚਲੋ ਪੇਪਰ ਤਾਂ ਮਿਲ ਹੀ ਜਾਣੇ ਜਦੋਂ ਆਇਆ ਇਹ ਪੇਪਰਾਂ 'ਤੇ ਹੈ ਨਾ, ਅਤੇ ਵੀ ਪੇਪਰ ਤਾਂ ਇਹਦੇ ਜਿਹੜੇ ਮਿਲ ਹੀ ਜਾਣੇ ਆ। ਤਾਂ ਹੀ ਆਪਾਂ ਹੁਣ ਕਹਿੰਦੇ ਹਾਂ ਵੀ ਤੁਸੀਂ ਇਹ ਦੋ ਚੀਜ਼ਾਂ ਸਿੱਖ ਕੇ ਆਇਆ ਕਰੋ ਅਤੇ ਤੁਹਾਨੂੰ ਕੰਮ ਵੀ ਮਿਲੂਗਾ ਇੱਥੇ ਅਤੇ ਸਾਰਾ ਕੁਛ ਤੁਸੀਂ ਇੱਥੇ ਸੈੱਟ ਵੀ ਹੋਵੋਗੇ। ਠੀਕ ਹੈ ਜੀ। ਅਤੇ ਇਹ ਸੀ ਜੀ ਚਲੋ ਆਪਣੀ ਵੀਡੀਓ। ਅਤੇ ਜਿਹੜਾ ਤੁਹਾਡਾ ਮੇਨ ਕਮੈਂਟ ਆ ਰਿਹਾ ਸੀਗਾ ਅਤੇ ਉਹਦੇ 'ਤੇ ਮੈਂ ਹੁਣ 2-3 ਦਿਨ ਹੋ ਗਏ ਕਮੈਂਟ ਆਉਂਦਿਆਂ ਨੂੰ ਅਤੇ ਬਸ ਟਾਈਮ ਹੀ ਨਹੀਂ ਲੱਗਦਾ ਸੀ। ਮੈਂ ਕਿਹਾ ਸੀ ਅੱਜ ਬਣਾਉਂਦੀ ਹਾਂ, ਅੱਜ ਬਣਾਉਂਦੀ ਹਾਂ, ਅਤੇ ਵੀਡੀਓ ਬਣਾਉਣ ਨੂੰ ਟਾਈਮ ਨਹੀਂ ਲੱਗਦਾ ਸੀ। ਅਤੇ ਅੱਜ ਫਿਰ ਮੇਰੀ ਛੁੱਟੀ ਸੀ, ਮੈਂ ਕਿਹਾ ਚਲੋ ਆਪਾਂ ਵੀਡੀਓ ਬਣਾ ਕੇ ਅਤੇ ਵੀਰ ਭੈਣਾਂ ਨਾਲ ਆਪਾਂ ਸ਼ੇਅਰ ਕਰਦੇ ਹਾਂ ਵੀ ਜਿਹੜੇ ਵੀ ਇਹਦਾ ਕੀ ਮਤਲਬ ਹੁੰਦਾ ਵਾ। ਅਤੇ ਬਾਕੀ ਤੁਸੀਂ ਟੈਨਸ਼ਨ ਨਾ ਲਓ ਸਾਡੇ ਕਹਿਣ 'ਤੇ, ਅਤੇ ਆਪਾਂ ਤਾਂ ਜਿੰਨੀ ਕੁ ਆਪਾਂ ਨੂੰ ਵੀ ਨੌਲੇਜ ਹੈਗੀ ਆ ਉਹਦੇ ਬਾਰੇ ਆਪਾਂ ਤੁਹਾਨੂੰ ਦੱਸਿਆ ਵੀ ਇੱਦਾਂ ਹੁੰਦਾ ਵਾ। ਅਤੇ ਤੁਸੀਂ ਅੱਗੇ ਜਾ ਕੇ ਤੁਸੀਂ ਵੇਖੋ, ਹੋ ਸਕਦਾ ਤੁਹਾਡਾ ਵੀਜ਼ਾ ਲੱਗਿਆ ਵੀ ਹੋਵੇ। ਅਤੇ ਜੇ ਕਿਸੇ ਵੀਰ ਭੈਣ ਨਾਲ ਇੱਦਾਂ ਦਾ ਹੋਇਆ ਵੀ ਉਹ ਉੱਥੇ ਜਾ ਕੇ ਆਪਦਾ ਪਾਸਪੋਰਟ ਲੈ ਕੇ ਆਏ ਆ ਅਤੇ ਵੀਜ਼ਾ ਲੱਗਾ, ਅਤੇ ਉਹ ਕਮੈਂਟ ਕਰਕੇ ਆਪਾਂ ਨੂੰ ਥੱਲੇ ਜ਼ਰੂਰ ਦੱਸ ਦਿਆ ਕਰੋ, ਅਤੇ ਤਾਂ ਕਿ ਜਿਹੜੇ ਹੋਰ ਵੀਰ ਭੈਣ ਆ ਅਤੇ ਉਹਨਾਂ ਨੂੰ ਵੀ ਪਤਾ ਲੱਗ ਜੇ। ਠੀਕ ਹੈ ਜੀ, ਇਹ ਸੀ ਜੀ ਅੱਜ ਦੀ ਆਪਣੀ ਵੀਡੀਓ। ਹੁਣ ਮਿਲਾਂਗੇ ਕੋਈ ਅਗਲੀ ਵੀਡੀਓ 'ਚ ਕੋਈ ਲੈ ਕੇ ਨਵੀਂ ਅਪਡੇਟ, ਤੁਹਾਡੇ ਕਮੈਂਟ ਜਿਹੜੇ ਜਾਂ ਜਾਣਕਾਰੀ ਵਾਲੇ ਹੋਏ ਉਹਨਾਂ ਦੀ ਵੀਡੀਓ। ਅਤੇ ਬਾਕੀ ਹਾਂਜੀ, ਬਹੁਤ ਵੀਰ ਭੈਣ ਜਿਹੜੇ ਆਪਾਂ ਨੂੰ ਕੋਈ ਕਹਿੰਦੇ ਆ ਵੀ ਆਪਾਂ ਦੀਦੀ ਤੁਹਾਡੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਆ ਵੀ ਐਮੀਗ੍ਰੇਸ਼ਨ ਬਾਰੇ, ਸਿਰਫ ਡਾਕੂਮੈਂਟਾਂ ਬਾਰੇ ਜਾਂ ਕੋਈ ਵੀ ਕੋਈ ਨੌਲੇਜ ਲੈਣੀ ਆ, ਅਤੇ ਉਹ ਆਪਾਂ ਤੋਂ ਪੁੱਛਦੇ ਆ। ਵੀ ਆਪਾਂ ਤੁਹਾਨੂੰ ਪਿਛਲੀ ਵੀਡੀਓ 'ਚ ਵੀ ਦੱਸਿਆ ਸੀ ਵੀ ਆਪਾਂ ਆਪਣਾ WhatsApp number ਨਹੀਂ ਦੇ ਸਕਦੇ। ਆਪਣੀ ਇੰਸਟਾਗ੍ਰਾਮ ਜਿਹੜੀ ID ਆ ਉਹ SIMRITALY 0505 ਆ ਜਿਹੜੀ, ਅਤੇ ਉਹਦੇ 'ਤੇ ਤੁਸੀਂ ਆਪਾਂ ਨੂੰ ਮੈਸੇਜ ਕਰ ਸਕਦੇ ਆ। ਸਿਰਫ ਓਨਲੀ ਮੈਸੇਜ ਦਾ ਆਪਾਂ ਤੁਹਾਨੂੰ ਉਹਦੇ 'ਤੇ ਜਵਾਬ ਦੇਵਾਂਗੇ। ਜੇ ਕੋਈ ਤੁਹਾਡੀ ਜਾਣਕਾਰੀ ਵੀਡੀਓ ਹੋਈ, ਹੋਰ ਵੀਰ ਭੈਣਾਂ ਨੂੰ ਵੀ ਦੱਸਣ ਵਾਲੀ ਹੋਈ, ਅਤੇ ਉਹ ਆਪਾਂ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ। Bye bye.